ਜੈ ਸ਼੍ਰੀ ਰਾਮ ਜੀ, ਮੈਂ ਤੁਹਾਡਾ ਆਪਣਾ ARUN KURALI। ਕੇ ਜਿਵੇਂ ਕਿ ਤੁਸੀਂ ਪਿੰਡ ਪਡਿਆਲਾ ਦੇ ਬਾਹਰ ਖੜਿਆ ਹੋਇਆ ਪਾਣੀ ਅਕਸਰ ਵੇਖਦੇ ਹੋ ਤੇ ਉਹ ਬਿਮਾਰੀ ਦਾ ਕਾਰਨ ਬਣ ਰਿਹਾ ਹੈ, ਕਿਉਂਕਿ ਪਡਿਆਲਾ ਦੇ ਪਿੰਡ ਦੇ ਆਲੇ ਦੁਆਲੇ ਗੰਦਾ ਪਾਣੀ ਹੁਣ ਪਿੰਡ ਨੂੰ ਘੇਰ ਚੁੱਕਿਆ ਹੈ ਅਤੇ ਬਿਮਾਰੀ ਫੈਲਣ ਦਾ ਖਤਰਾ ਵੀ ਮੰਡਰਾ ਰਿਹਾ ਹੈ। ਪ੍ਰਸ਼ਾਸਨ ਬਿਲਕੁਲ ਵੀ ਧਿਆਨ ਨਹੀਂ ਦੇ ਰਿਹਾ, ਨਗਰ ਕੌਂਸਲ ਬਿਲਕੁਲ ਵੀ ਧਿਆਨ ਨਹੀਂ ਦੇ ਰਿਹਾ, ਕਿਉਂਕਿ ਲੋਕ ਬਿਮਾਰ ਹੋਣਗੇ ਤਾਂ ਜੋ ਵੱਡੇ ਲੋਕ ਹੁੰਦੇ ਨੇ, ਅਮੀਰ ਲੋਕ ਹੁੰਦੇ ਨੇ, ਉਹ ਬਿਸਲੀ ਬਿਸਲਰੀ ਵਰਗੀ ਹੋਰ ਪਾਣੀ ਦੀਆਂ ਜੋ ਬ੍ਰਾਂਡਡ ਬੋਤਲਾਂ ਹੈ, ਉਹਨਾਂ ਨੂੰ ਪੀ ਸਕਦੇ ਨੇ, ਪਰ ਆਮ ਲੋਕਾਂ ਦਾ ਕੀ ਬਣੇਗਾ? ਆਮ ਲੋਕ ਗੰਦਾ ਪਾਣੀ ਪੀਣ ਲਈ ਮਜਬੂਰ ਹੋ ਜਾਣਗੇ। ਅਜਿਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਹੀ ਹੈ, ਜੋ ਕਿ ਇੱਕ ਵਿਅਕਤੀ ਵੱਲੋਂ ਬਣਾਈ ਗਈ ਹੈ ਤੇ ਉਸ ਵੀਡੀਓ ਦੇ ਵਿੱਚ ਦੱਸਿਆ ਗਿਆ ਹੈ ਕਿ ਪਡਿਆਲਾ ਪਿੰਡ ਦੇ ਜੋ ਬਾਹਰ ਗੰਦਾ ਪਾਣੀ ਖੜਾ ਹੁੰਦਾ ਹੈ, ਉਹ ਲੋਕ ਪੀ ਰਹੇ ਨੇ ਅਤੇ ਧਰਤੀ ਦੇ ਵਿੱਚ ਇਹ ਪਾਣੀ ਜਾ ਰਿਹਾ ਹੈ। ਦਿਖਾਉਂਦੇ ਹਾਂ ਤੁਹਾਨੂੰ ਉਹ ਪੂਰੀ ਵੀਡੀਓ ਤੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਰ-ਵਾਰ ਬੇਨਤੀਆਂ ਕਰੀ ਜਾਂਦਾ ਹੈ ਪਿੰਡ ਪਡਿਆਲੇ ਵਾਲੇ ਵੀਰਾਂ ਨੂੰ ਕਿ ਆਪਣੇ ਪਿੰਡ ਦੇ ਜੋ ਲਾਗ ਪ੍ਰਭ ਆਸਰਾ ਹੈ, ਉੱਥੇ ਬਹੁਤ ਪਾਣੀ ਖੜ੍ਹਾ ਹੁੰਦਾ। ਹੁਣ ਤੁਸੀਂ ਦੇਖਦੇ ਆ ਕਿ ਉੱਥੇ ਪਾਣੀ ਹੁਣ ਘੱਟ ਗਿਆ, ਖੜ੍ਹਨਾ ਬੰਦ ਹੋ ਗਿਆ, ਕਿਉਂਕਿ ਇਹਦਾ ਕਾਰਨ ਇਹ ਹੈ ਕਿਉਂਕਿ ਦੇਖੋ ਐਨ ਐਚ ਆਈ ਵਾਲਿਆਂ ਨੇ ਕੀ ਕੀਤਾ ਹੈ। ਐਨ ਐਚ ਆਈ ਵਾਲਿਆਂ ਨੇ ਇੱਥੇ ਤੋਂ, ਮੈਂ ਤੁਹਾਨੂੰ ਦਿਖਾ ਰਿਹਾ, ਇੱਥੇ ਤੋਂ ਜੋ ਪ੍ਰਭ ਆਸਰੇ ਤੋਂ ਸਿੱਧਾ ਆਉਂਦਾ ਹੈਗਾ ਰਸਤਾ, ਇਹ ਉਰੇ ਤੋਂ ਇਹਨਾਂ ਨੇ ਇਹ ਤੋੜਤਾ ਹੈਗਾ, ਉਰੇ ਤੋਂ ਇਹ ਖੋਲ੍ਹਤਾ ਹੈਗਾ। ਇਹ ਆਪਣਾ ਦੂਸਰੇ ਨਾਲੇ ਦੇ ਨਾਲ ਜੁੜਦਾ ਹੈਗਾ ਨਾਲਾ। ਇਹ ਉਰੇ ਤੋਂ ਤੋੜ ਕੇ ਇਹਨਾਂ ਨੇ ਇਹ ਪਾਣੀ ਆ ਜਿਹੜਾ ਇਹ ਉਰੇ ਨੂੰ ਕੱਢਤਾ ਹੈਗਾ, ਗੰਦਾ ਪਾਣੀ ਸਾਰਾ ਹੀ ਇਹ ਉਰੇ ਨੂੰ ਕੱਢ ਕੇ। ਹੁਣ ਤੁਸੀਂ ਦੇਖੋ ਵੀ ਐਨ ਐਚ ਆਈ ਵਾਲਿਆਂ ਦਾ ਇੱਕ ਰੂਲ ਹੁੰਦਾ ਹੈ ਕਿ ਬਾਰਿਸ਼ ਦਾ ਪਾਣੀ ਆ ਜੋ ਉਹ ਆਪਣਾ ਡਰੇਨ ਵਾਟਰ ਜਿਹੜਾ ਧਰਤੀ ਵਿੱਚ ਪਾਉਣ ਦਾ ਇੱਕ ਜ਼ਰੀਆ ਹੁੰਦਾ, ਪਰ ਬਟ ਇਹ ਤੁਸੀਂ ਦੇਖ ਰਹੇ ਆ ਕਿ ਇਹ ਲੈਟਰਿੰਗਾਂ ਦਾ ਪਾਣੀ ਹੈ ਜੋ ਇਹ ਸਾਰਾ ਹੀ ਇਸ ਬੋਰ ਦੇ ਵਿੱਚ ਜਾ ਰਿਹਾ, ਹੌਲੀ ਹੌਲੀ ਇਸ ਬੋਰ ਦੇ ਵਿੱਚ ਜਾ ਰਿਹਾ ਹੈ। ਮੈਂ ਐਸ ਡੀ ਐਮ ਨੂੰ ਬੇਨਤੀ ਕਰਾਂਗਾ, ਐਸ ਡੀ ਐਮ ਖਰੜ ਨੂੰ, ਕਿ ਸਾਹਿਬ ਤੁਸੀਂ ਦੇਖ ਲਓ ਵੀ ਇਹ ਸਾਰਾ ਹੀ ਆਪਣੇ ਇਲਾਕੇ ਦੇ ਵਿੱਚ ਗੰਦ ਹੈ ਜੋ ਉਹ ਧਰਤੀ ਦੇ ਵਿੱਚ ਜਾ ਰਿਹਾ, ਇਸ 'ਤੇ ਜ਼ਰੂਰ ਐਕਸ਼ਨ ਲਓ। ਇਹ ਵੀਡੀਓ ਜਿਹੜੀ ਇਹ ਤੁਹਾਡੇ ਤੱਕ ਮੈਂ ਪੁੱਜਦਾ ਕਰ ਦਿੰਦਾ, ਪਰ ਇਸ 'ਤੇ ਜ਼ਰੂਰ ਐਕਸ਼ਨ ਲਓ ਤਾਂ ਕਿ ਜਿਹੜਾ ਕੈਂਸਰ ਵਰਗੀਆਂ ਬਿਮਾ- ਭਿਆਨਕ ਬਿਮਾਰੀਆਂ ਆਉਣ ਵਾਲੇ ਟਾਈਮ ਦੇ ਵਿੱਚ ਜੋ ਹੋਣਗੀਆਂ, ਉਸ ਤੋਂ ਬਚਿਆ ਜਾ ਸਕੇ। ਇਹ ਤਕਰੀਬਨ ਤਿੰਨ ਤੋਂ ਚਾਰ ਦਿਨ ਹੋ ਗਏ ਆ, ਅੱਜ ਤਰੀਕ ਬਾਈ ਆ, ਚਾਰ ਦਿਨ ਹੋ ਗਏ ਲਗਾਤਾਰ ਪਾਣੀ ਇਹਦੇ ਵਿੱਚ ਸਿੰਮਦਾ ਜਾ ਰਿਹਾ। ਉੱਥੇ ਸੜਕ ਤੋਂ ਖੜ੍ਹਨਾ ਹੁਣ ਬੰਦ ਹੋ ਗਿਆ ਹੈ, ਉੱਥੇ ਤੋਂ ਘਟਣਾ ਬੰਦ ਹੋ ਗਿਆ, ਉਰੇ ਜਾ ਕੇ ਇਹ ਪਾਣੀ ਹੁਣ ਬੋਰ ਦੇ ਵਿੱਚ ਪੈਣ ਲੱਗ ਗਿਆ। ਹੁਣ ਜਿਹੜੇ ਐਨ ਐਚ ਆਈ ਦੇ ਬੋਰ ਪਹਿਲਾਂ ਇਸ ਨਾਲੇ ਦੇ ਵਿੱਚ ਵੀ ਕਰੇ ਹੋਏ ਆ, ਪਰ ਉਹ ਬੋਰ ਹੈ ਜਿਹੜੇ ਬੰਦ ਹੋ ਚੁੱਕੇ ਆ, ਕੁਛ ਆਪਣਾ ਲਿਫਾਫੇ ਲਫੂਫਿਆਂ ਕਰਕੇ ਬੰਦ ਹੋ ਚੁੱਕੇ ਆ। ਪਰ ਹੁਣ ਇਹ ਜਿਹੜਾ ਨਵਾਂ ਬੋਰ ਇਹਨਾਂ ਨੇ ਕੀਤਾ ਐਨ ਐਚ ਵਾਲਿਆਂ ਨੇ, ਇਹਦੇ ਵਿੱਚ ਇਹ ਪਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੁਸੀਂ ਜ਼ਰੂਰ ਧਿਆਨ ਦਿਓ ਇਸ 'ਤੇ। ਪਿੰਡ ਵਾਲਿਆਂ ਨੂੰ ਵੀ ਅਪੀਲ ਹੈ ਵੀ ਭਾਈ ਤੁਸੀਂ ਇਕੱਠੇ ਹੋਵੋ, ਧਿਆਨ ਦਿਓ, ਨਹੀਂ ਤਾਂ ਇਹ ਜਿਹੜਾ ਤੁਸੀਂ ਸੌ ਫੁੱਟ ਵਾਲਾ ਪਾਣੀ ਪੀਂਦੇ ਆ, ਪੰਜ ਸੌ ਫੁੱਟ ਵਾਲਾ ਪਾਣੀ ਪੀਂਦੇ ਆ, ਸਾਰੇ ਪੱਤਣ ਜਿਹੜੇ ਇੱਕ ਦੂਜੇ ਨਾਲ ਮਿਲਦੇ ਹੁੰਦੇ ਆ। ਤੁਸੀਂ ਇਹਨਾਂ 'ਤੇ ਧਿਆਨ ਦਿਓ, ਨਹੀਂ ਤਾਂ ਇਹ ਸਾਰਾ ਪਾਣੀ ਤੁਸੀਂ ਆਪਦੇ ਘਰਾਂ ਦੇ ਵਿੱਚ, ਆਪਦੇ ਗਲਾਸਾਂ ਦੇ ਵਿੱਚ ਹੀ ਪੀਣਗੇ ਇਹ ਗੰਦਾ ਪਾਣੀ। ਆਹ ਦੇਖ ਲਓ, ਜਦੋਂ ਤੁਸੀਂ ਰੋਟੀ ਖਾਂਦੇ ਆ, ਪਾਣੀ ਪੀਂਦੇ ਆ, ਪਾਣੀ ਪੀਂਦੇ ਹੀ ਆ ਤੁਸੀਂ ਧਰਤੀ ਦੇ ਨੀਚਲਾ, ਤਾਂ ਤੁਸੀਂ ਸੋਚ ਲਓ ਵੀ ਕੁਛ ਅੰਸ਼ ਇਹਦਾ ਵੀ ਹੋਏਗਾ ਵਿੱਚ।